ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Real Queens World ਤੇ। ਅੱਜ ਅਸੀਂ ਤੁਹਾਡੇ ਨਾਲ ਸਾਗ ਦੀ Recipe ਸ਼ੇਅਰ ਕਰਨ ਜਾ ਰਹੇ ਹਾਂ। ਸਭ ਕੁਝ ਤੋੜਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਆਪਾਂ ਨੂੰ ਇਹਨਾਂ ਨੂੰ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋਣਾ ਪਊਗਾ, ਕਿਉਂਕਿ ਇਸ ਵਿੱਚ ਕਾਫੀ ਜ਼ਿਆਦਾ ਮਿੱਟੀ ਲੱਗੀ ਹੁੰਦੀ ਆ। ਸਾਗ ਵਿੱਚ ਪੈਣ ਵਾਲੇ ਸਾਰੇ ਮਟੀਰੀਅਲ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਇਸ ਨੂੰ ਚੀਰ ਲਵਾਂਗੇ। ਸਾਗ ਨੂੰ ਜ਼ਿਆਦਾਤਰ ਲੋਕ ਸਾਗ ਵਾਲੀ ਮਸ਼ੀਨ ਨਾਲ ਹੀ ਚੀਰਦੇ ਨੇ, ਪਰ ਅਸੀਂ ਇੱਥੇ ਦਾਤੀ ਨਾਲ ਚੀਰ ਰਹੇ ਹਾਂ। ਸਾਗ ਚੀਰਨ ਤੋਂ ਪਹਿਲਾਂ ਅਸੀਂ ਹਾਰੇ ਵਿੱਚ ਅੱਗ ਮਚਾ ਕੇ ਪਤੀਲੇ ਵਿੱਚ ਪਾਣੀ ਪਾ ਕੇ ਰੱਖ ਦਿੱਤਾ, ਤਾਂ ਕਿ ਜੋ ਸਾਗ ਚੀਰਦੇ ਚੀਰਦੇ ਆਪਣਾ ਪਾਣੀ ਵੀ ਗਰਮ ਹੋ ਜਾਵੇ। ਜਦੋਂ ਆਪਣਾ ਸਾਗ ਵਾਲਾ ਸਾਰਾ ਮੇਨ ਮੇਨ ਮਟੀਰੀਅਲ ਚੀਰਿਆ ਜਾਊਗਾ, ਫਿਰ ਆਪਾਂ ਇਸ ਨੂੰ ਪਤੀਲੇ ਵਿੱਚ ਪਾਵਾਂਗੇ। ਇਹ ਸਾਰਾ ਮਟੀਰੀਅਲ ਪਤੀਲੇ ਵਿੱਚ ਇੱਕ ਵਾਰ ਨਹੀਂ ਪੈਂਦਾ, ਇਸ ਲਈ ਆਪਾਂ ਇਸ ਨੂੰ ਥੋੜਾ ਥੋੜਾ ਕਰਕੇ ਥੋੜੇ ਥੋੜੇ ਟਾਈਮ ਬਾਅਦ ਪਾਵਾਂਗੇ। ਜੇਕਰ ਤੁਹਾਡੇ ਕੋਲੇ ਇਸ ਟਾਈਮ ਮੂਲੀ ਹੋਵੇ ਤਾਂ ਤੁਸੀਂ ਉਸ ਨੂੰ ਛਿੱਲ ਕੇ ਬਰੀਕ ਬਰੀਕ ਚੀਰ ਕੇ ਸਾਗ ਵਿੱਚ ਪਾ ਸਕਦੇ ਹੋ। ਮੂਲੀ ਨੂੰ ਸਾਗ ਵਿੱਚ ਇਸ ਤਰ੍ਹਾਂ ਪਾਉਣ ਨਾਲ ਐਸਿਡਿਟੀ ਦੀ ਪ੍ਰੋਬਲਮ ਨਹੀਂ ਹੁੰਦੀ। ਐਸਿਡਿਟੀ ਦੀ ਪ੍ਰੋਬਲਮ ਤੋਂ ਬਚਣ ਲਈ ਜਦੋਂ ਸਾਗ ਰੇਜੇ ਪੈ ਜਾਵੇ ਤਾਂ ਉਸ ਦਾ ਪਾਣੀ ਚੇਂਜ ਕਰ ਦਿਓ। ਪਾਣੀ ਚੇਂਜ ਕਰਨ ਤੋਂ ਬਾਅਦ ਆਪਾਂ ਇਸ ਵਿੱਚ ਨਮਕ, ਮਿਰਚ, ਹਲਦੀ ਤੇ ਕਾਲੀਆਂ ਮਿਰਚਾਂ ਪਾਵਾਂਗੇ। ਕਾਲੀਆਂ ਮਿਰਚਾਂ ਜ਼ਿਆਦਾਤਰ ਹਰ ਇੱਕ ਸਬਜ਼ੀ ਵਿੱਚ ਹੀ ਪਾ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਨੂੰ ਬੈਦ ਤੋਂ ਦੂਰ ਰੱਖਦੀਆਂ ਨੇ। ਜਦੋਂ ਆਪਾਂ ਸਾਰਾ ਸਾਗ ਪਤੀਲੇ ਵਿੱਚ ਪਾ ਦਿੱਤਾ ਤਾਂ ਫਿਰ ਉਸ ਤੋਂ ਬਾਅਦ ਆਪਾਂ ਲਸਣ, ਪਿਆਜ਼ ਤੇ ਅਦਰਕ ਨੂੰ ਚੀਰਾਂਗੇ। ਜਦੋਂ ਆਪਾਂ ਸਾਗ ਬਣਾਉਣ ਟਾਈਮ ਲਸਣ, ਅਦਰਕ ਤੇ ਪਿਆਜ਼ ਪਾਉਂਦੇ ਹਾਂ ਤਾਂ ਇਹ ਸਾਗ ਬਹੁਤ ਜ਼ਿਆਦਾ ਵਧੀਆ ਬਣਦਾ ਹੈ। ਫਿਰ ਲਸਣ, ਪਿਆਜ਼ ਅਤੇ ਅਦਰਕ ਨੂੰ ਵੀ ਆਪਾਂ ਸਾਗ ਵਿੱਚ ਪਾ ਕੇ ਰਿਝਾਵਾਂਗੇ। ਸਾਗ ਨੂੰ ਦੋ ਤਿੰਨ ਘੰਟੇ ਚੰਗੀ ਤਰ੍ਹਾਂ ਰਿਝਾਉਣ ਤੋਂ ਬਾਅਦ ਆਪਾਂ ਹਾਰੇ ਵਿੱਚੋਂ ਕੱਢ ਲਵਾਂਗੇ ਇਸ ਨੂੰ। ਇਸ ਵਿੱਚ ਜੋ ਐਕਸਟਰਾ ਪਾਣੀ ਹੋਊਗਾ ਉਸ ਨੂੰ ਆਪਾਂ ਕੱਢ ਲਵਾਂਗੇ। ਫਿਰ ਇਸ ਵਿੱਚ ਆਪਾਂ ਆਲਣ ਪਾ ਲਵਾਂਗੇ। ਅਸੀਂ ਇਸ ਨੂੰ ਗ੍ਰਾਈਂਡਰ ਨਾਲ ਗ੍ਰਾਈਂਡ ਕਰ ਰਹੇ ਹਾਂ। ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਨ ਤੋਂ ਬਾਅਦ ਹੀ ਆਪਾਂ ਆਲਣ ਪਾਵਾਂਗੇ। ਆਲਣ ਵਿੱਚ ਆਪਾਂ ਮੱਕੀ ਦਾ ਆਟਾ ਹੀ ਯੂਜ਼ ਕਰਦੇ ਹਾਂ।
ਆਲਣ ਪਾਉਣ ਤੋਂ ਬਾਅਦ ਆਪਾਂ ਸਾਗ ਵਿੱਚ ਉਹ ਵਾਲਾ ਪਾਣੀ ਪਾਵਾਂਗੇ ਜੋ ਆਪਾਂ ਆਲਣ ਪਾਉਣ ਤੋਂ ਪਹਿਲਾਂ ਕੱਢਿਆ ਸੀ। ਫਿਰ ਇਸ ਨੂੰ ਆਪਾਂ ਥੋੜੇ ਟਾਈਮ ਲਈ ਸੇਕ ਲਵਾਵਾਂਗੇ। ਸਾਗ ਨੂੰ ਤੜਕਾ ਲਾਉਣ ਲਈ ਅਸੀਂ ਇੱਥੇ ਘਿਓ ਦਾ ਯੂਜ਼ ਕਰ ਰਹੇ ਹਾਂ। ਸਾਰੇ Ingredients ਡਿਸਕ੍ਰਿਪਸ਼ਨ ਵਿੱਚ ਮੈਂਸ਼ਨ ਕੀਤੇ ਹੋਏ ਨੇ। ਜੇਕਰ ਤੁਹਾਨੂੰ ਇਹ ਸਾਗ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ।